ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ, ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਗੇ। ਅੱਜ ਦੀ ਵਿਜ਼ਿਟ ਪਿੰਡ ਚੱਕ ਬਾਂਬਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਨੂੰ ਲੱਗਦੀ ਪੱਟੀ। ਚੱਕ ਬਾਂਬੇ ਦੇ ਨਾਲ ਲੱਗਦੇ ਪਿੰਡ ਵਾਂ ਪਿੰਡ ਬਾਬਾ ਤਾਰਾ ਸਿੰਘ ਜੀ, ਲਾਗੇ ਬਾਸਰਕੇ ਭੈਣੀ, ਠੀਕ ਆ ਜੀ, ਨੇੜੇ ਨੇੜੇ ਮੱਦਰ, ਸਾਰੇ ਪਿੰਡ ਨੇੜੇ ਨੇੜੇ ਲੱਗਦੇ ਆ। ਚੱਕ ਬਾਂਬਾ ਵਿਚਕਾਰ ਆ। ਅੱਜ ਆਪਾਂ ਇੱਕ ਘਰੇਲੂ ਘਰ ਤੋਂ ਵੀਡੀਓ ਅਪਲੋਡ ਕਰ ਰਹੇ ਆ। ਜਰਸੀ ਟੌਪ ਕੁਆਲਿਟੀ ਜਿਹੜੀ ਆ, ਚੰਗੇ ਸੀਮਨ ਦੀ ਦੱਸ ਰਿਹਾ ਵੀਰ ਹੋਣੀ, ਪੱਚੀ ਪਲੱਸ ਵਾਲੀ ਕਹਿੰਦੇ ਆ। ਬਾਕੀ ਸਾਰੀ ਤੁਹਾਨੂੰ ਡਿਟੇਲ ਲੈ ਕੇ ਦਿੰਨੇ ਆ। ਰਿਕੁਐਸਟ ਬੇਨਤੀ ਕਰਦੇ ਆ, ਐਂਡ ਤੱਕ ਮੇਰੇ ਵੀਰ ਜਰੂਰ ਜੁੜੇ ਰਹੋ ਤੇ ਗਾਂਹ ਸ਼ੇਅਰ ਕਰਿਓ, ਹੋਰ ਵੀ ਕਿਸੇ ਵੀਰ ਦਾ ਫਾਇਦਾ ਆ ਜੇ। ਬਾਕੀ ਆਓ ਲਈਏ ਡਿਟੇਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ ਵੀਰ ਜੀ?
ਵੀਰ ਜੀ ਵਧੀਆ ਵਧੀਆ, ਤੁਸੀਂ ਸੁਣਾਓ?
ਹੋਰ ਸੁਣਾਓ ਜੀ?
ਵਧੀਆ, ਚੜ੍ਹਦੀ ਕਲਾ ਹੈ।
ਵਪਾਰ ਤੇ ਕਰਦੇ ਨਹੀਂ ਫਿਰ ਘਰ ਦੇ ਹੀ ਮਾਲ?
ਨਹੀਂ, ਘਰ ਦੇ ਘਰ ਦੇ।
ਠੀਕ ਹੈ ਜੀ।
ਹਾਂਜੀ।
ਤੇ ਨਾਮ ਦੱਸ ਦਈਏ ਜੀ।
ਨਾਮ ਰਣਜੀਤ ਸਿੰਘ ਤੇ ਪਿੰਡ ਚੱਕ ਬਾਂਬਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਹਾਂਜੀ। ਤੇ ਮੋਬਾਈਲ ਨੰਬਰ?
ਚੁਰਾਸੀ ਤਿੰਨ ਇਕਹੱਤਰ ਉੱਨੀ ਜ਼ੀਰੋ ਛੱਬੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਕਿੰਨਵਾਂ ਸੂਆ ਵੈੜ ਆ?
ਇਹ ਦੂਜੇ ਸੂਏ ਸੂਣੀ ਵੀਰ ਜੀ।
ਅੱਛਾ, ਕਿੰਨਾ ਕੁ ਦੁੱਧ ਚੋਇਆ?
ਹਾਂਜੀ। ਪਹਿਲੇ ਸੂਏ ਦਾ ਉੱਨੀ ਤੋਂ ਵੀਹ ਕਿਲੋ ਦੁੱਧ ਚੋਇਆ ਵਾ।
ਠੀਕ ਹੈ ਜੀ।
ਹਾਂਜੀ, ਤੇ ਐਰਕੀ ਤੇ ਉਤਨਾ ਵੱਧ ਹੀ ਦਊਗੀ, ਰਾਜੀ ਵੀ ਆ। ਤੇ ਦਿਨ ਅਜੇ ਇਹਦੇ ਉਨੱਤੀ ਤਰੀਕ ਨੂੰ ਮਤਲਬ ਪੂਰੇ ਹੋਣੇ ਆ।
ਅੱਛਾ ਜੀ।
ਹਾਂਜੀ।
ਥਣ ਚੱਡੇ ਵੱਲੋਂ ਤੇ ਜਾਪਦਾ ਜਿਵੇਂ ਨਹੀਂ ਨਹੀਂ, ਥਣ ਚੱਡੇ ਤੋਂ ਲੱਗਦਾ ਨਾ ਜਿਵੇਂ ਪੱਚੀ ਪਲੱਸ ਨੂੰ ਕਰ ਜੂ ਨਹੀਂ।
ਨਹੀਂ, ਰਿਕਾਰਡ ਹੀ ਤੋੜ ਦਿੰਦੀ ਆ। ਹਾਂਜੀ। ਕਹਿੰਦੇ ਆਸ ਤੇ ਬੜੀ ਆ, ਚਾਹੀਦੀ ਉਤਨਾ ਸੇਵਾ ਵੀ ਚਲੋ ਰੱਜ ਕੇ ਕੀਤੀ ਆ ਤੇ ਬਾਕੀ।
ਹੈ, ਆਸ ਪੂਰੀ ਆ।
ਹਾਂਜੀ।
ਜੇ ਜਿਹਨੇ ਆਸ ਰੱਖੀ ਹੋਵੇ ਨਾ, ਉਹਦੀ ਆਸ ਹਮੇਸ਼ਾ ਹੀ ਪੂਰੀ ਹੁੰਦੀ ਆ।
ਹਾਂ,
ਹਾਂ, ਕੁਆਲਿਟੀ ਵੀ ਹੈਗੀ ਆ।
ਕੁਆਲਿਟੀ ਵੀ ਹੈਗੀ ਆ ਸਾਂਭੀ ਚਲੋ। ਹਾਂਜੀ।
ਕਿਹੜੇ ਸੀਮਨ ਦੀ ਪਤਾ ਆਪ?
ਆਪ ਇਹ ਮੈਨੂੰ ਦੱਸੀ ਹੈਗੀ ਜ਼ਰੂਰ ਤੇ ਚੰਗੇ ਸੀਮਨ ਦੀ ਤੇ ਆਪ ਗਾਂਹ ਤੇ ਮੈਂ ਇਹਨੂੰ ਭਰਾਇਆ ਵਾ, ਮਤਲਬ ਪੰਜਾਹ ਜ਼ੀਰੋ ਬਾਹਠ ਦਾ ਭਰਾਇਆ ਸੀਮਨ ਆਪਣੇ ਨੂੰ।
ਅੱਛਾ ਜੀ।
ਹਾਂਜੀ।
ਤੇ ਪਿਓਰ ਜਰਸੀ ਆ ਗਈ ਹਨਾ।
ਹਾਂਜੀ ਵੀ ਇੱਕ ਨੰਬਰ ਜੀ।
ਲਓ ਜੀ, ਫੇਸ ਕੁਆਲਿਟੀ ਵੇਖੋ। ਤੇ ਬਾਕੀ ਇੱਕ ਜਰਸੀ ਹੁੰਦੀ ਆਮ ਹਿਮਾਚਲ ਵਾਲੀ ਛੋਟੀ, ਇਹ ਜਿਹੜੀ ਆ ਪੰਜਾਬ ਵਾਲੀ ਆ, ਵੱਡੀ ਆ, ਕੱਦ ਵੀ ਵੱਡਾ ਇਹਦੇ, ਥਣ ਭਾਂਡਾ ਵੀ ਵੱਡਾ ਹੈ ਤੇ ਹਵਾਨੇ ਵੁਨੇ ਦੇ ਵੀ ਨਾੜਾਂ ਤੇ ਮਿਲਕ ਮੈਨ ਵੀ ਤੁਸੀਂ ਦੇਖ ਸਕਦੇ ਜੇ। ਲਓ ਜੀ, ਕਿਆ ਬਾਤਾਂ, ਨੇੜ ਤੋਂ ਤੁਹਾਨੂੰ ਕਰਵਾ ਰਿਹਾ ਚੈੱਕ। ਕਲੀ ਕਲੀ ਨਾੜ ਹਵਾਨੇ ਦੇ ਤੇ ਥਣ ਥਿੱਤਾ ਬਹੁਤ ਕਮਾਲ ਦਾ ਕਰਮਾਂ ਵਾਲੀ ਲੱਗਾ। ਬਾਕੀ ਕੱਦ ਵਜਨ ਵੀ ਵੱਡਾ ਸੱਜਣੋ, ਕੋਈ ਛੋਟਾ ਨਹੀਂ ਆ। ਤੇ ਕਿੰਨੇ ਦਿਨਾਂ ਦੀ ਅਜੇ ਰਹਿੰਦੇ ਸੂਝ?
ਅਜੇ ਮਤਲਬ ਅੱਜ ਬਾਈ ਤਰੀਕ ਹੋਈ, ਉਨੱਤੀ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਇਹਦੇ।
ਅੱਛਾ ਜੀ।
ਹਾਂਜੀ, ਤੇ ਇਹਨਾਂ ਦੋ ਚਾਰ ਦਿਨ ਉੱਤੇ ਖੜੋ, ਅਜੇ ਕੋਈ ਚੱਕਰ ਨਹੀਂ ਗਾ ਇਹਨੂੰ, ਮਤਲਬ ਲੈਣੀ ਸ਼ੁਰੂ ਹੋਈ ਅਜੇ ਐ ਨੀਰਾ ਲਊਗੀ, ਦਸ ਬਾਰਾਂ ਦਿਨ ਲੈ ਜਾਣੇ ਆ।
ਕੋਈ ਦਸ ਦਿਨ ਦਾ ਸਮਾਂ, ਅੱਠ ਦਾ ਦਸ ਦਾ ਲੈ ਜੂ। ਅੱਛਾ, ਢਿੱਲ ਢੁੱਲ ਬੜੀ ਆ ਨਾ ਜੇ ਮਗਰ।
ਹਾਂਜੀ, ਦਾ ਬੜੀ ਜ਼ਿਆਦੀ ਅਜੇ ਤੇ ਮਤਲਬ ਸ਼ੁਰੂ ਹੀ ਹੋਇਆ ਕੰਮ, ਅਜੇ ਲੈਣੀ ਸ਼ੁਰੂ ਹੀ ਹੋਈ ਅਜੇ ਕੋਈ।
ਅੱਛਾ ਜੀ।
ਹਾਂਜੀ।
ਲਓ ਜੀ, ਕਿਆ ਬਾਤ ਆ।
ਚੀਪਾ ਨਿਰਾ ਹੀ ਐ ਗੂੰਦੀ ਆਉਂਦੀ ਹੈ ਜੀ।
ਅੱਛਾ, ਕਿੰਨਾ ਕੁ ਤੁਹਾਡੇ ਅੜਕੇ ਨਾਲ ਦੁੱਧ ਕਰਮ ਵਾਲੀ ਚਵਾਈ?
ਹੂੰ। ਦੁੱਧ ਇਹਨੂੰ ਪੱਚੀ ਛੱਬੀ ਕਿਲੋ ਤੇ ਚਵਾ ਦੇਣਾ ਚਾਹੀਦਾ, ਮੌਸਮ ਹੀ ਸਹੀ, ਉਦੋਂ ਗਰਮੀ ਬੜੀ ਜ਼ਿਆਦੀ ਸੀ ਜਦੋਂ ਮਤਲਬ ਇਹਨੇ ਸੂਈ ਪਿਛਲੇ ਸੂਏ 'ਚ।
ਅੱਛਾ,
ਹਾਂਜੀ, ਐਰਕੀ ਤੇ ਬੜੀ ਟਿਕਾਣੇ ਤੇ ਸੂਣਾ ਲਾ ਤੇ ਫੇਰ ਗਰਮੀ 'ਚ ਗਾਂਹ ਜਾਣੀ, ਸਾਰੀ ਗਰਮੀ ਨਜ਼ਾਰੇ ਵਾਲਾ ਹੀ ਕੰਮ ਬਣਨਾ ਤੇ ਪਰ ਉਦੋਂ ਸੂਈ ਗਰਮੀ ਚੜ੍ਹਦੀ 'ਚ।
ਸਿਆਲ ਆ। ਆ ਪਰ ਅਜੇ ਪਏ ਆ ਟਾਈਮ। ਹਾਂ, ਖੁੱਲ ਕੇ ਤੋਰਾ ਤਾਰਾ ਕਰਾਈਏ ਚੈੱਕ ਇਹਦਾ।
ਹਾਂਜੀ ਹਾਂਜੀ,
ਟਾਈਮ ਰਹਿੰਦਾ ਨਾ ਅਜੇ, ਮਾਘ ਦਾ ਮਹੀਨਾ ਏ, ਫੱਗਣ ਤੇ ਚੇਤਰ ਦੋ ਮਹੀਨੇ ਦਾ ਜੇ ਠੰਡ ਹੈਗੀ, ਨਾਲ ਹੀ ਗੱਲ ਨਹੀਂ ਆ।
ਐ ਟਾਈਮ ਰਹਿੰਦਾ ਜੀ। ਹਾਂਜੀ,
ਲਓ ਜੀ ਸੱਜਣੋ, ਵੇਖ ਲਓ, ਹਾਥੀ ਹਾਥੀ ਵਰਗੀ ਜਾਪਦੀ ਇਹਨਾਂ, ਦੂਰੋਂ ਭੁਲੇਖਾ ਪਾਉਂਦੀ ਆ, ਰੇਲ ਗੱਡੀ ਦੇ ਇੰਜਣ ਜਿੱਡੀ ਆ। ਠੀਕ ਆ, ਛੋਟੀ ਮੋਟੀ ਨਹੀਂ ਆ, ਇਹ ਨਾ ਸਮਝਿਓ ਚੀਜ਼ ਦੇ ਪੈਸੇ ਲੱਗਦੇ, ਇਹੋ ਜਿਹੀ ਚੀਜ਼ ਜਿਹੜੀ ਆ ਇੱਕ ਵਾਰੀ ਜਿਹੜੀ ਮਿਲਦੀ ਆ, ਕਿਉਂਕਿ ਚੰਗੀ ਚੀਜ਼ ਜਿਹੜੀ ਨਾ ਰੋਜ਼ ਰੋਜ਼ ਨਹੀਂ ਮੱਥੇ ਟੱਕਰ ਲੱਗਦੀ। ਕੂੜਾ ਤੇ ਜਿੰਨਾ ਮਰਜ਼ੀ ਇਕੱਠਾ ਕਰ ਲਗੇ, ਪਰ ਜਿਹੜੀ ਨਸਲ ਕੁਆਲਿਟੀ ਵਾਲੀ ਚੀਜ਼ ਹੈ ਨਾ, ਬਰੀਡ ਤੇ ਜਿਹਨੇ ਮੇਰੇ ਵੀਰ ਨੇ ਕੰਮ ਕਰਨਾ ਹੈ, ਫਾਰਮ ਤੇ ਰੱਖਣੀ ਲਾਉਣੀ ਆ, ਦੁੱਧ ਤੇ ਲਾਉਣੀ ਆ, ਉਹਨੂੰ ਚੰਗੀ ਆ। ਲਓ ਜੀ, ਕਿਆ ਬਾਤਾਂ। ਲਓ, ਮੈਂ ਨਾ ਇੱਕ ਚੀਜ਼ ਆ, ਤੋਹਫਾ ਹੈ ਹਨਾ। ਤੇ ਫਿਰ ਇਹਦੀ ਕੀਮਤ ਕੀ ਕਰਦੇ ਆਪਾਂ?
ਕੀਮਤ ਵੇਖ ਲਓ ਜੀ, ਸਾਰੇ ਮੰਗਣ ਨੂੰ ਤਾਂ ਬਥੇਰਾ ਮੰਗੇ, ਆਪਾਂ ਉਨੇ ਕੁ ਪੈਸੇ ਮੰਗਣੇ ਆ ਜਿੰਨੇ ਕੁ ਆਪਾਂ ਲੈਣੇ ਆ, ਜ਼ਿਆਦਾ ਕੋਈ ਨਹੀਂ ਫਰਕ ਪਾਉਣਾ ਵੀ।
ਹਾਂਜੀ, ਜ਼ਿਆਦਾ ਨਹੀਂ ਕੋਈ ਫਾਲਤੂ। ਹਾਂ,
ਮੁੱਲ ਕਰਨ ਨੂੰ ਪਚਾਸੀ ਹਜ਼ਾਰ ਰੁਪਈਆ ਕਰਦੇ ਆ ਤੇ ਪੂਰੇ ਅੱਸੀ ਹਜ਼ਾਰ ਦੀ ਦੇਵਾਂਗੇ।
ਅੱਛਾ ਜੀ, ਅੱਸੀ ਦੀ।
ਹਾਂਜੀ,
ਕੋਈ ਘਰ ਆਇਆ ਦਾ ਮਾਨਤਾਨ ਹੋ ਜੂ?
ਕਰਾਂਗੇ, ਉਹ ਆਪਾਂ ਛੋਟ ਛੱਪਾ ਖੁੱਲਾ ਕਰ ਦਾਂਗੇ, ਪਰ
ਦੋ ਕੁ ਹਜ਼ਾਰ ਦਾ ਕਰ ਦੋ, ਪਹਿਲੋਂ ਹੀ ਕਰ ਦਈਏ।
ਦੋ ਹਜ਼ਾਰ ਹੀ ਕਰ ਦਾਂਗੇ, ਪਰ ਇਹ ਤੋਂ ਮਤਲਬ ਸੌ ਰੁਪਈਆ ਵੀ ਅਸੀਂ ਨਹੀਂ ਬਾਕੀ ਛੱਡਣਾ।
ਅਠੱਤਰ।
ਮੁੱਲ ਬਿਲਕੁਲੋਂ ਹੀ ਮੁੱਲ ਪੱਧਰ ਕੀਤਾ ਵਾ।
ਅੱਛਾ ਜੀ, ਠੀਕ ਹੈ, ਠੀਕ ਹੈ, ਨਹੀਂ ਸਹੀ ਗੱਲ ਆ।
ਹਾਂਜੀ, ਚੰਗੀ ਟਿਕਾਣੇ ਤੇ ਜੇ ਕਿਸੇ ਕੋਈ ਵਪਾਰੀ ਕੋਲ ਚੱਲ ਜੇ ਤਾਂ ਉਹਨੇ ਲੱਖ ਸਵਾ ਲੱਖ ਵੀ ਮੰਗ ਸਕਦਾ ਵਾ।
ਕਰਨਾ ਜੀ ਕਰਨਾ।
ਹਾਂਜੀ, ਬਾਕੀ ਆ ਕੇ ਘਰੇ ਕੋਈ ਚੰਗੀ ਤਰ੍ਹਾਂ ਵੇਖੇ, ਵੇਖਿਓ ਫਿਰ ਪਤਾ ਲੱਗੂਗਾ ਵੀ ਹੈਗੀ ਆ।
ਠੀਕ ਆ, ਅਠੱਤਰ ਹਜ਼ਾਰ ਦੀ ਜੀ। ਠੀਕ ਹੈ ਜੀ।
ਹਾਂਜੀ,
ਲਓ ਜੀ ਸੱਜਣੋ, ਮੇਲਾ ਲੁੱਟ ਲਿਓ ਭਾਵੇਂ ਇੱਕ ਆ ਤੇ ਪਰ ਮੇਲਾ ਲਾ ਦੂ ਇਹੋ ਜੀ ਮੌਕਾ ਇੱਕ ਵਾਰ ਜੀ, ਤੇ ਨਰਕ ਪਰਖ ਤਸੱਲੀ ਕਰਕੇ ਲੈ ਕੇ ਜਾਇਓ। ਚੀਜ਼ ਚੰਗੀ ਜੀ, ਕਿਹੜੀ ਆਉਂਦਾ ਸੋਹਣਾ ਗਿਣ ਲਓ।
ਐ ਠੰਡੀ ਸੀਲ ਸਰਾ ਕੋਈ ਨਹੀਂ। ਹਾਂ, ਸਾਰੀ ਬਿਲਕੁਲ ਹੀ।
ਲਓ ਜੀ, ਕਿਆ ਬਾਤਾਂ, ਮੈਂ ਨਾ ਪੂਰੀ ਫਿਰ ਤੇ ਓਕੇ ਰਿਪੋਰਟਾਂ ਤੇ।
ਹਾਂਜੀ, ਹੱਥ ਨਾਲ ਚਵਾਈ ਕੀਤੀ, ਆਪਣੇ ਕੋਲ ਕੋਈ ਮਸ਼ੀਨ ਨਹੀਂ।
ਲੈ ਅੱਛਾ ਜੀ, ਆਹ ਮਸ਼ੀਨ ਤੇ ਨਹੀਂ, ਹੱਥ ਨਾਲ ਹੀ ਚਵਾਈ ਵਾਲੀ ਆ। ਲਓ ਜੀ ਸੱਜਣੋ, ਕਰ ਲਿਓ ਨਰਕ ਪਰ ਲੈ ਜਿਓ। ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ।